ਬਾਦ ਸ਼੍ਰੀਮਤੀ ਬਲਜਿੰਦਰ ਕੌਰ ਜੀ ਸ਼ਹੀਦ ਪਤਨੀ ਰਟਾਇ ਡੀਐਸਪੀ ਦਲਬੀਰ ਸਿੰਘ ਜੀ ਦਸਮੇਸ਼ ਨਗਰ ਥਿਬਰੀ ਰੋਡ ਗੁਰਦਾਸਪੁਰ ਉਸ ਤੋਂ ਬਾਅਦ ਸ਼੍ਰੀਮਤੀ ਕੋਲਵੰਤ ਕੌਰ ਜੀ ਪਿੰਡ ਭੱਟੀਆਂ ਪੁਲਿਸ ਸਟੇਸ਼ਨ ਸਦਰ ਗੁਰਦਾਸਪੁਰ ਸ਼੍ਰੀਮਤੀ ਪ੍ਰਕਾਸ਼ ਕੌਰ ਜੀ ਕੁਆਟਰ ਨੰਬਰ 9 ਪੁਲਿਸ ਲਾਈਨ ਗੁਰਦਾਸਪੁਰ ਸ਼੍ਰੀਮਤੀ ਮਨਜੀਤ ਕੌਰ ਜੀ ਪਿੰਡ ਆਧੀਆਂ ਗੁਰਦਾਸਪੁਰ ਸ਼੍ਰੀਮਤੀ ਸਰਬਜੀਤ ਕੌਰ ਜੀ ਧਰਮਪਤਨੀ ਸ਼੍ਰੀ ਕਾਂਸਟੇਬਲ ਨਰਿੰਦਰ ਸਿੰਘ ਜੀ ਪਿੰਡ ਗੋਤਪੋਖਰ ਸ਼੍ਰੀਮਤੀ ਰਮਾ ਦੇਵੀ ਜੀ ਪਿੰਡ ਨੰਗਲ ਕੋਟਲੀ श्रीमती सरनजीत कौर जी ਪਿੰਡ ਖੋਖਰ ਸ਼੍ਰੀਮਤੀ ਕਸ਼ਮੀਰ ਕੌਰ ਜੀ ਸ਼੍ਰੀਮਤੀ ਸੁਨੀਮਾ ਜੀ ਜੋ ਮਾਤਾ ਨੇ ਸ਼ਹੀਦ ਐਸਪੀ ਗੁਰਮੀਤ ਮਜੀਦ ਦੇ ਸ਼੍ਰੀਮਤੀ ਸਲੀਮਾ ਜੀ اچھا ਇੱਕ ਹੋਰ ਕੌਰ ਜੀ ਜੋ ਮਾਤਾ ਨੇ ਸ਼ਹੀਦ ਕਾਂਸਟੇਬਲ ਰਣਜੀਤ ਸਿੰਘ ਜੀ ਦੇ ਪਿੰਡ ਚਾਉ ਸਿਦਵਾ ਸ਼੍ਰੀਮਤੀ ਤੁਰੋ ਦੇਵੀ ਜੀ ਪਿੰਡ ਬਾਬੋਵਾਲ ਸ਼੍ਰੀਮਤੀ ਮਹਿੰਦਰ ਕੌਰ ਜੀ ਜੋ ਮਾਤਾ ਨੇ ਕਾਂਸਟੇਬਲ ਹਰਜੀਤ ਸਿੰਘ ਜੀ ਦੇ ਪਿੰਡ ਦਾਖਲਾ ਸ਼੍ਰੀਮਤੀ ਲਖਵੀਰ ਕੌਰ ਜੀ ਪਿੰਡ ਕਾਨਵਾ ਪਿੰਡ ਅਨੂਪੁਰ ਸ਼੍ਰੀਮਤੀ ਪ੍ਰੀਤਮ ਕੌਰ ਜੀ श्रीमती पुष्पा देवी जी धर्मपत्नी शहीद देवराज जी ਪਿੰਡ ਸਲੀਮਪੁਰ श्रीमती ਗੁਰਮੀਤ ਕੌਰ ਜੀ ਪਿੰਡ ਅਮੀਪੁਰ श्रीमती जसवीर ਕੌਰ ਜੀ ਪਿੰਡ ਗੁਨੀਆ ਵੱਲੋਂ ਪੰਜਾਬ ਸਰਕਾਰ ਵੱਲੋਂ ਵੀ ਇਸ ਲਈ ਮੈਂ ਤੁਹਾਨੂੰ ਨਿਸ਼ਚਿਤ ਕਰਨਾ ਚਾਹਵਾਂ ਕਿ ਸਾਡੇ ਵੱਲੋਂ ਲਗਾਤਾਰ ਇਸ ਸਬੰਧ ਦੇ ਵਿੱਚ ਜਿਹੜੇ ਯਤਨ ਹੈਗੇ ਉਹ ਕੀਤੇ ਜਾਂਦੇ ਗਏ ਅਸੀਂ ਇਸ ਚੀਜ਼ ਨੂੰ ਅਨਸ਼ੋਰ ਕਰਦੇ ਹਾਂਗਾ ਕਿ ਜਿੱਥੇ ਵੀ ਸ਼ਹਿਰ ਪ੍ਰੀਸ਼ਦਾਂ ਤੋਂ ਰਿਲੇਟਡ ਕੋਈ ਵੀ ਸਮੱਸਿਆ ਸਾਨੂੰ ਸਾਹਮਣੇ ਆਣੀ ਹੈ ਜੀ ਅਸੀਂ ਉਹਨੂੰ ਪਹਿਲੇ ੜਾਲ ਤੇ ਜਿਹੜਾ ਹੈਗਾ ਉਹ ਕਰ ਦੇਵਾਂਗੇ ਆਧਮਾਨੀਓ ਕਲਿਸਿਸ ਸਾਹਿਬ ਵੀ ਜਿੱਥੇ ਰਹਿਦੇ ਕਈ ਵਾਰ ਡਿਸੀ ਸਾਹਿਬ ਦੇ ਨਾਲ ਵੀ ਕਈ ਵਾਰ ਸਮੱਸਿਆਵਾਂ ਹੁੰਦੀਆਂ ਜਿਹੜੀਆਂ ਕਿ ਮਾਲ ਵਿਭਾਗ ਨਾਲ ਰਿਲੇਟਡ ਸਿਵਲ ਮੈਕਮ ਨਾਲ ਰਿਲੇਟਡ ਹੁੰਦੀਆਂ ਤਾਸੀ ਬੇਸ਼ੀ ਸ਼ਾਹਨਾਲ ਦੀ ਜਿਹੜਾ ਹੈਗਾ ਇਹਨਾਂ ਦੇ ਨਾਲ ਦਾਅਵਾ ਕਰਨ ਕਰਕੇ ਜਿਹੜਾ ਹੈਗਾ ਪਹਿਲੇ ਦਾਅਵੇ ਦਿੱਤੇ ਜੂ ਕਰੇ ਬਾਕੀ ਤਾਸੀ ਜਿੰਨੇ ਵੀ ਲਫ਼ਜ਼ ਕਹੀਏ ਉਹ ਉਹਨਾਂ ਦੀ ਸ਼ਹਾਦਤ ਇਹਨਾਂ ਦੀ ਤੇਜ ਭਤੀ ਲਈ ਕਮਤ ਹਰ अगेन ਮੈਂ ਸਾ ਮੈਂ ਅਗੇਨ ਸਾਰੇ ਜਿਹੜੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹਾਂ ਉਹਨਾਂ ਦੇ ਜਜ਼ਬੇ ਲਈ ਇਸ ਤਲਾਵਨ ਨੂੰ ਸ਼ਰੂਟ ਵੀ ਕਰਦਾ ਐਂਡ ਉਸ ਤੋਂ ਉਸ ਤੋਂ ਨਾਲ ਹੀ ਇਹਨਾਂ ਦੇ ਪਰਿਵਾਰਾਂ ਨੂੰ ਵੀ ਸਲਾਮ ਕਰਦਾ ਜੀ ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਉਹਨਾਂ ਦੀ ਬਾਦਰੀ ਅਤੇ ਇਹਨਾਂ ਦੇ ਜਿਹੜੇ ਇਹਨਾਂ ਦੇ ਜਿਹੜੇ ਡੈਡੀਕੇਸ਼ਨ ਨੂੰ ਹੈ ਉਹ ਹਾਲੇ ਤੱਕ ਅਸੀਂ ਸੰਭੋ ਕੇ ਰੱਖਿਆ ਬਹੁਤ ਬਤ ਜੀ ਅੱਜ ਪੁਲਿਸ ਸ਼ਹੀਦੀ ਦਿਵਸ ਤੇ ਮੁੱਖ ਅਸੀਂ ਸਾਰੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਉਹਨਾਂ ਦਾ ਆਦਰ ਸਤਕਾਰ ਕਰਦੇ ਜਿਨ੍ਹਾਂ ਨੇ ਆਪਣੀ ਜਾਨ ਦੇਸ਼ ਲਈ ਨਿਸ਼ਾਵਰ ਕਰ ਦਿੱਤੀ ਪੰਜਾਬ ਨੂੰ ਦੇਸ਼ ਨੂੰ ਸੋਸ਼ਕਸ਼ਿਤ ਬਣਾਇਆ ਅਸੀਂ ਸਾਰੇ ਜਾਣਦੇ ਹਾਂ ਕਿ ਜੇ ਪੁਲਿਸ ਸ਼ਹੀਦੀ ਦਿਵਸ 1999 ਦੇ ਵਿੱਚ 21 ਚਤੂਬਰ ਜੰਮੂ ਕਸ਼ਮੀਰ ਦੇ ਜਿਹੜੇ ਔਰਸਟ੍ਰਿੰਗ ਦੇ ਇਲਾਕੇ ਚ ਸਿਆਪ ਦੀ ਇੱਕ ਟੁਪੜੀ ਚ ਜਿਹਨੇ ਸੈਨਿਕਾਂ ਦੇ ਹਮਲੇ ਚ ਜਿਹੜੇ ਜਵਾਨਾਂ ਨੇ ਸ਼ਹਾਦਤ ਦਿੱਤੀ ਉਹਨਾਂ ਦੇ ਯਾਦ ਵਿੱਚ ਮਨਾਇਆ ਜਾਂਦਾ ਹੈ ਅਸੀਂ ਸੇਰ ਲਈ ਬਨਾਦੇ ਸ਼ੁਕਰ ਗੁਜ਼ਾਰ ਹਾਂ ਅੱਜ ਸਾਹੀ ਅਮਨ ਚੈਨ ਸੁਖ ਸ਼ਾਂਤੀ ਨਾਲ ਦਾ ਪੰਜਾਬ ਦੀ ਸੇਵਾ ਕਰਦੇ ਮਟਾਈ ਮਰਾ ਹੀ ਜਨਾ ਕੱਲ ਹੋਣਾ ਹੈਗਾ ਇਹ ਬਨਾਦੀ ਪ੍ਰੈਮ ਲੀਗ ਲਈ ਇੱਕ ਇੱਕ ਬਾਵਨਾ ਤੁਮਨ ਤੇ ਦੇਰ ਆ ਰਿਹਾਗਾ ਟਾਈਮ ਹੁੰਦਾ ਜਿਨ੍ਹਾਂ ਨੂੰ ਕਿਉਂਕਿ ਉਹਨਾਂ ਦੀ ਜਿਹੜੀ ਪਰਿਵਾਰ ਦੇ ਵਿੱਚ ਉਹਨਾਂ ਦੀ ਜਿਹੜੀ ਕਮੀ ਹੈ ਉਹ ਕਦੀ ਵੀ ਪੂਰੀ ਨਹੀਂ ਹੋਈ ਸਾਰਾ ਅਸੀਂ ਵੀ ਦੇਖਿਆ ਹੈਗਾ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਰਹਾ ਸ਼ਾਦਤਾਂ ਹੋਈ ਆਗੇ ਬੜਕੇ ਪੁਲਿਸ ਮੁਕਾਬਲੇ ਹੋਏ ਪੁਲਿਸ ਨੇ ਸ਼ਹਾਦਤਾਂ ਦਿੱਤੀਆਂ ਕੁਰਬਾਨੀਆਂ ਦਿੱਤੀ ਪੁਲਿਸ ਦੇ ਨਾਲ-ਨਾਲ ਉਹਨਾਂ ਦੇ ਪਰਿਵਾਰ ਦਾ ਵੀ ਜਿਹੜਾ ਉਹਨਾਂ ਦੀ ਫੈਮਿਲੀ ਉਹਨਾਂ ਦੇ ਬੱਚੇ ਸਾਰਿਆਂ ਨੇ ਜਿਹੜਾ ਹੈਗਾ ਇਹਦੇ ਨਾਲ ਹੀ ਤੂਗਾ ਜਿਹੜਾ ਹੈਗਾ ਆਪਣੀ ਜ਼ਿੰਦਗੀ ਇਹਦੇ ਵਿੱਚ ਲਾ ਦਿੱਤੀ ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਅਤੇ ਅਸੀਂ ਇਸ ਸੀਟ ਲਈ ਇੱਕ ਫੰਡ ਲੈਂਦੇ ਹਾਂ ਕਿ ਜਿਹੜਾ ਉਹ ਕੰਮ ਕਰਕੇ ਗਏ ਹਨ ਉਹਨਾਂ ਨੂੰ ਅਸੀਂ ਅੱਗੇ ਕਰਾਈਏ